Pb91news24 ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਅੱਜ ਅਸੀਂ ਪਹੁੰਚੇ ਹਾਂ ਹੈਬੋਵਾਲ ਦੇ ਪ੍ਰਤਾਪਪੁਰੇ ਵਿੱਚ ਗਲੀ ਨੰਬਰ 1 ਵਿੱਚ, ਜਿੱਥੇ ਕਿ ਇੱਕ ਇਕੱਲੀ ਕੁੜੀ ਘਰ ਵਿੱਚ ਸੀ। ਉਸ ਉੱਤੇ 7-8 ਵਿਅਕਤੀਆਂ ਨੇ ਮਿਲ ਕੇ ਇੱਟਾਂ ਨਾਲ ਹਮਲਾ ਕੀਤਾ। ਉਹ ਗੱਲਬਾਤ ਕਰਦੇ ਹਾਂ।
ਕੀ ਨਾਮ ਹੈ?
ਬਲਵਿੰਦਰ ਕੌਰ।
ਕੀ ਮਾਮਲਾ ਕੀ ਹੈ ਜੀ?
ਮਾਮਲਾ ਹੀ ਸਾਡੇ ਘਰ ਦੇ ਵਿੱਚ ਆ ਕੇ ਹਮਲਾ ਕੀਤਾ ਗਿਆ ਵਾ। ਇੱਟਾਂ ਬੱਟੇ ਮਾਰੇ ਗਏ, ਗਾਲੀ ਗਲੋਚ ਕੀਤਾ ਗਿਆ, ਪੂਰੀ ਮਤਲਬ ਪੂਰੀ ਦਹਿਸ਼ਤ ਕੀਤੀ ਗਈ, ਗੁੰਡਾਗਰਦੀ ਕੀਤੀ ਗਈ।
ਕੀ ਮਤਲਬ ਕਿਹਨਾਂ ਵੱਲੋਂ ਜਿਹੜਾ ਹਮਲਾ ਕੀਤਾ ਗਿਆ, ਕੌਣ ਸੀ ਉਹ?
ਉਹ ਹੈਬੋਵਾਲ ਦੇ ਬਲਿੰਕਿਟ ਐਪ 'ਚ ਕੰਮ ਕਰਦੇ ਮੁੰਡੇ ਨੇ। ਉੱਥੇ ਬਾਹਰ ਗਏ ਤਾਂ ਉੱਥੇ ਮੇਰਾ ਬੇਟਾ ਪਹਿਲਾਂ ਗਿਆ ਸੀ, ਇੱਕ ਉਹਨਾਂ ਦਾ ਫਰੈਂਡ, ਇਹਨਾਂ ਸਾਂਝਾ ਫਰੈਂਡ ਸੀਗਾ, ਉਹਨੇ ਕਿਹਾ ਮੈਨੂੰ ਉੱਥੇ ਉਤਾਰ ਦਿਓ। ਉੱਥੇ ਜਦੋਂ ਉਤਾਰਿਆ, ਉੱਥੇ ਇਹਨਾਂ ਦੀ ਆਪਸ 'ਚ ਕੋਈ ਮਾੜੀ ਮੋਟੀ ਕੋਈ ਬਹਿਸ ਹੋਈ, ਉੱਥੇ ਸੌਰੀ ਫੀਲ ਕਰਕੇ ਬੇਟਾ ਆਪਦਾ ਫਰੈਂਡ ਨਾਲ ਚਲਿਆ ਗਿਆ। ਉਹ ਮੁੰਡੇ ਸਾਡੇ ਘਰੇ ਆ ਗਏ। ਹਾਲਾਂਕਿ ਮੇਰੀ ਨੂੰਹ ਤੇ ਮੈਂ ਵੀ ਹੈ ਨਹੀਂ ਸੀ ਘਰੇ, ਮੇਰੀ ਭਾਂਜੀ ਇਕੱਲੀ ਘਰੇ ਸੀਗੀ।
ਕਿੰਨੇ ਜਣੇ ਸੀਗੇ ਜੀ?
ਉਹ ਪੰਜ ਮੋਟਰਸਾਈਕਲਾਂ ਤੇ ਸੀਗੇ, 10 ਤੋਂ 12 ਜਾਣੇ।
ਜਿਹੜਾ ਸਮਾਂ ਸੀਗਾ ਲੜਾਈ ਦਾ, ਉਹ ਕਿੰਨੇ ਕੁ ਵਜੇ ਦਾ ਸਮਾਂ ਸੀਗਾ?
ਉਹ ਕਰੀਬ 11 ਕੁ ਵਜੇ।
11 ਵਜੇ, ਰਾਤ ਦੇ 11 ਵਜੇ?
ਹਾਂਜੀ, ਰਾਤ ਦੇ 11 ਵਜੇ।
ਤੇ ਉਸ ਤੋਂ ਬਾਅਦ ਤੁਸੀਂ ਉਹ ਕੀ ਕਾਰਵਾਈ ਕੀ ਪੁਲਿਸ ਪ੍ਰਸ਼ਾਸਨ ਤੋਂ ਕੀ ਕਾਰਵਾਈ ਕਰਾ ਰਹੇ ਹੋ ਤੁਸੀਂ, ਕੀ ਕੀ ਕਰ ਰਹੇ ਨੇ?
ਅਸੀਂ ਮੌਕੇ ਤੇ ਮਹੱਲੇ ਵਾਲਿਆਂ ਨੇ ਪੀਸੀਆਰ ਵਾਲੇ ਵੀ ਬੁਲਾਏ, ਪੀਸੀਆਰ ਵਾਲੇ ਸਾਰਾ ਕੁਝ ਲੈ ਕੇ ਗਏ ਆ ਕਵਰ ਕਰਕੇ ਤੇ ਸਾਰੀਆਂ ਵੀਡੀਓ ਬਣਾ ਕੇ ਲੈ ਕੇ ਗਏ ਨੇ। ਅਸੀਂ ਰਿਪੋਰਟ ਵੀ ਦੇ ਕੇ ਆਂਦੀ, ਇਹ ਬੇਟੀ ਘਰੇ ਇਕੱਲੀ ਕਰਕੇ ਜੋ ਕੁਝ ਹੋਇਆ ਇਹਦੇ ਨਾਲ ਹੋਇਆ। ਇਹ ਸਹਿਮੀ ਹੋਈ ਇੰਨੀ ਸੀ, ਇਹ ਜਾਣ ਦੀ ਹਾਲਤ 'ਚ ਨਹੀਂ ਸੀ ਤੇ ਪੀਸੀਆਰ ਨੂੰ ਫੋਨ ਮਹੱਲੇ ਵਾਲਿਆਂ ਨੇ ਕੀਤਾ ਸੀ।
ਤੇ ਕੁੜੀ ਘਰੇ ਸੀਗੀ?
ਪੀਸੀਆਰ ਵਾਲੇ ਲੜਾਈ ਹੋਣ ਤੋਂ ਬਾਅਦ ਇੱਥੇ ਪਹੁੰਚੇ ਨੇ, ਮੌਕੇ ਤੇ ਉਦੋਂ ਪਹੁੰਚੇ ਨਹੀਂ ਸੀ?
ਹਾਂਜੀ, ਲੜਾਈ ਹੋਣ ਤੋਂ ਬਾਅਦ ਪਹੁੰਚੇ ਨੇ।
ਕੀ ਨਾਮ ਹੈ ਜੀ ਆਪਣਾ?
ਗੁਰਪ੍ਰੀਤ।
ਕੀ ਮਾਮਲਾ ਕੀ ਹੋਇਆ ਸੀ?
ਇਹਨਾਂ ਦੀ ਬਾਹਰ ਕੋਈ ਮੇਰੇ ਬ੍ਰਦਰ ਦੀ ਹੋਈ ਆ ਜਾਂ ਕੁਛ ਵੀ ਆ, ਇਹਨਾਂ ਨੇ ਨਾ ਮਤਲਬ ਮੁੰਡੇ ਘਰੇ ਆਏ ਤੇ ਮੈਨੂੰ ਲੱਗਾ ਕਿ ਬ੍ਰਦਰ ਨੇ, ਮੈਂ ਗੇਟ ਖੋਲਤਾ ਆ ਕੇ ਤੇ ਉਹਨਾਂ ਨੇ ਮਤਲਬ ਬਹੁਤ ਗੰਦ ਗੁੰਦ ਬੋਲਿਆ, ਬਹੁਤ ਗੰਦੀਆਂ ਗਾਲਾਂ ਕੱਢੀਆਂ, ਬਹੁਤ ਜ਼ਿਆਦਾ ਪੁੱਠਾ ਸਿੱਧਾ ਬੋਲਦੇ ਪਏ ਸੀ। ਕਹਿੰਦੇ ਸੀ ਕਿ ਆਕਾਸ਼ ਨੂੰ ਬਾਹਰ ਕੱਢ। ਮੈਂ ਕਿਹਾ ਉਹਨਾਂ ਨੂੰ, ਮੈਂ ਕਿਹਾ ਵੀ ਘਰੇ ਕੋਈ ਵੀ ਨਹੀਂ ਹੈਗਾ, ਤੁਸੀਂ ਇੱਥੋਂ ਚੱਲ ਜਾਓ। ਜੇ ਤੁਹਾਡੀ ਕੋਈ ਹੈ ਵੀ, ਪਹਿਲੀ ਗੱਲ ਤਾਂ ਘਰੇ ਕੋਈ ਹੈ ਹੀ ਨਹੀਂਗਾ, ਤਾਂ ਤੁਹਾਡਾ ਇੱਟਾਂ ਮਾਰਨ ਦਾ ਮਤਲਬ ਨਹੀਂ ਬਣਦਾ। ਉਹਨਾਂ ਨੇ ਆਉਂਦੇ ਸਾਰ ਕੋਈ ਗੱਲ ਨਹੀਂ ਸੁਣੀ ਹੈਗੀ ਕਿਸੇ ਦੀ ਵੀ, ਬਸ ਆਉਂਦੇ ਸਾਰ ਇੱਟਾਂ ਹੀ ਮਾਰੀ ਗਏ ਨੇ ਲਗਾਤਾਰ ਘਰ ਤੇ। ਤੇ ਮੈਂ ਇੱਥੇ ਗੇਟਾਂ 'ਚ ਖੜੀ ਸੀ, ਮੇਰੇ ਮੂਹਰੇ ਮੋਟਰਸਾਈਕਲ ਸੀ, ਜਿਹਦੇ ਕਰਕੇ ਮੇਰੇ ਕੋਈ ਲੱਗੀ ਨਹੀਂ। ਉਹ ਮੋਟਰਸਾਈਕਲ ਦੇ ਪਰ ਬਹੁਤ ਲੱਗੀਆਂ ਨੇ, ਮੋਟਰਸਾਈਕਲ ਇਹਨਾਂ ਨੇ ਸਾਰਾ ਭੰਨਤਾ। ਤੇ ਮੈਂ ਉਹ ਉਸ ਤੋਂ ਬਾਅਦ ਜਦੋਂ ਐਡਾ ਵੱਟਾ ਸੀ, ਇਹਨਾਂ ਨੇ ਉਹ ਵੱਟਾ ਮਾਰਿਆ, ਉਸ ਤੋਂ ਬਾਅਦ ਮੈਂ ਮੋਟਰਸਾਈਕਲ ਅੰਦਰ ਚਲੀ ਗਈ, ਗੇਟ ਲਾ ਲਿਆ। ਉਸ ਤੋਂ ਬਾਅਦ ਮੈਂ ਆਪਣੇ ਭਰਾ ਨੂੰ ਫੋਨ ਕੀਤਾ ਵਾ ਵੀ ਵੀਰੇ ਘਰੇ ਆ, ਵੀ ਇੱਥੇ ਮੁੰਡੇ ਆਏ ਹੋਏ ਨੇ, ਤੁਸੀਂ ਕਿੱਥੇ ਹੋ? ਉਹਨਾਂ ਨੇ ਮਤਲਬ ਘਰੇ ਇੱਟਾਂ ਮਾਰਨੀਆਂ ਸ਼ੁਰੂ ਕਰਤੀ। ਮੈਂ ਘਰੇ ਇਕੱਲੀ ਆ। ਫਿਰ ਉਹ ਆਏ ਨੇ ਇੱਧਰੋਂ, ਫਿਰ ਉਸ ਤੋਂ ਬਾਅਦ ਉਹ ਮੁੰਡੇ ਇੱਥੋਂ ਭੱਜੇ ਨੇ। ਮਤਲਬ ਬਹੁਤ ਗੰਦੀ ਮੁੰਡੇ ਸੀਗੇ ਉਹ 7 ਤੋਂ 8 ਕੁ ਜਾਣੇ ਸੀਗੇ ਉਹ।
ਮੁੰਡੇ ਕਿੰਨੇ ਕੁ ਜਾਣੇ ਸੀ, ਕਿੰਨੇ ਜਾਣੇ ਮੁੰਡੇ ਸੀਗੇ? ਅੱਛਾ, ਮਤਲਬ ਜੀ ਉਹ ਮੁੰਡੇ ਜਦੋਂ ਦਾ ਕੋਈ ਬ੍ਰਦਰ ਨੂੰ ਫੋਨ ਕੀਤਾ, ਤੁਹਾਡਾ ਬ੍ਰਦਰ ਕਿੰਨੇ ਟਾਈਮ ਤੱਕ ਪਹੁੰਚਿਆ?
ਮੇਰਾ ਬ੍ਰਦਰ ਘੱਟੋ ਘੱਟ 20-25 ਮਿੰਟ ਬਾਅਦ ਪਹੁੰਚਿਆ। 20-25 ਮਿੰਟ ਲਗਾਤਾਰ ਇੱਟਾਂ ਹੀ ਮਾਰੀਆਂ ਨੇ ਉਹਨਾਂ ਨੇ ਘਰ ਤੇ।
ਤੇ 20-25 ਮਿੰਟ ਤੋਂ ਪਹਿਲਾਂ ਆਪਣਾ ਸਿਟੀ ਥਾਣੇ ਤੋਂ ਕੋਈ ਆਪਣਾ ਪੁਲਿਸ ਮੁਲਾਜ਼ਮ ਨਹੀਂ ਪਹੁੰਚਿਆ?
ਕੋਈ ਵੀ ਨਹੀਂ ਆਇਆ,
ਕੋਈ ਨਹੀਂ ਆਇਆ,
ਤੁਹਾਡੀ ਕਿਸੇ ਨੇ ਮਦਦ ਨਹੀਂ ਕੀਤੀ ਹੈਗੀ ਥਾਣੇ
ਕੋਈ ਵੀ ਨਹੀਂ ਆਇਆ।
ਕਿਸੇ ਨੇ
ਤੋਂ ਅੱਗੇ ਤੋਂ?
ਨਹੀਂ ਕੀਤੀ ਕਿਸੇ ਨੇ ਵੀ ਨਹੀਂ।
ਨਹੀਂ ਕੀਤੀ।
ਮੋਟਰਸਾਈਕਲ ਵੀ ਤੋੜਿਆ?
ਮੋਟਰਸਾਈਕਲ ਵੀ ਤੋੜਿਆ ਇੱਥੇ ਜਿਹੜਾ ਖੜਾ ਸੀ। ਮੁੰਡਿਆਂ ਦੇ ਹੱਥਾਂ 'ਚ ਦਾਅ ਕਿਰਪਾਨਾਂ ਜਿਹੀਆਂ ਸੀਗੀਆਂ ਤੇ ਅੱਧਿਆਂ ਨੇ ਇੱਟਾਂ ਚੱਕੀਆਂ ਹੋਈਆਂ ਸੀ। ਸਾਰੇ ਬਲੈਂਕਟ ਐਪ ਵਾਲੇ ਸੀਗੇ ਉਹ। ਉਹਨਾਂ ਦੇ ਬੈਗ ਵੀ, ਬਲੈਂਕਟ ਵਾਲੀ ਐਪ ਵਾਲਿਆਂ ਦੇ ਬੈਗ ਵੀ ਉਹਨਾਂ ਦੇ ਕੋਲੇ ਸੀਗੇ।
ਅੱਛਾ, ਮਤਲਬ ਆ ਕੇ ਉਹਨੇ ਪੂਰੀ ਗੁੰਡਾਗਰਦੀ ਕੀਤੀ ਇੱਥੇ?
ਹਾਂਜੀ। ਪੂਰੀ। ਜਦ ਮੈਂ ਉਹਨਾਂ ਨੂੰ ਕਹਿ ਹੀ ਦਿੱਤਾ ਘਰੇ ਕੋਈ ਹੈ ਹੀ ਨਹੀਂ ਗਾ, ਮੈਂ ਪਹਿਲਾਂ ਹੀ ਸਾਫ਼ ਭਾਸ਼ਾ 'ਚ ਕਹਤਾ, ਫਿਰ ਵੀ ਉਹਨਾਂ ਨੇ ਆ ਕੇ ਇੱਟਾਂ ਮਾਰੀਆਂ ਨੇ। ਕੋਈ ਮਤਲਬ ਹੀ ਨਹੀਂ ਬਣਦਾ। ਕੋਈ ਲੜਾਈ ਹੁੰਦੀ ਵੀ ਆ, ਬੰਦਾ ਆਪਦੀ ਬਾਹਰ ਨਿਬੇੜਦਾ ਤੇ ਘਰੇ ਆਉਣ ਦਾ ਮਤਲਬ ਹੀ ਨਹੀਂ ਬਣਦਾ।
ਮਹੱਲੇ 'ਚ ਕੋਈ ਬਾਹਰ ਵੀ ਆਇਆ ਕੋਈ ਮਹੱਲੇ ਵਾਲਿਆਂ 'ਚ?
ਨਹੀਂ, ਇੰਨਾ ਇਹ ਕੋਈ ਵੀ ਨਹੀਂ ਆਇਆ। ਸਾਰਿਆਂ ਨੂੰ ਪਤਾ ਸੀ ਇੰਨੀ ਲਗਾਤਾਰ ਇੱਟ ਵੱਜੀ, ਜੇ ਕੋਈ ਆਉਂਦਾ ਤਾਂ ਕਿਸੇ ਦੇ ਵੀ ਵੱਜ ਸਕਦੇ ਸੀ। ਸਗੋਂ ਦੀ ਮੈਂ ਤਾਂ ਕਹਿੰਦੀ ਨਹੀਂ ਆਇਆ ਵਧੀਆ ਕੋਈ।
ਹਾਂ, ਅਸੀਂ ਮਹੱਲੇ 'ਚ ਸਾਹਮਣੇ ਰਹਿੰਦੇ ਹਾਂ। ਸਾਡੇ ਹੁਣ ਪੌੜੀਆਂ ਬਾਹਰ ਆ, ਜੇ ਅਸੀਂ ਪੌੜੀਆਂ ਚੜ੍ਹ ਕੇ ਵੀ ਆਈਏ ਤਾਂ ਵੀ ਉੱਪਰ ਇੱਟ ਪੈ ਜਾ ਸਕਦੀ ਹੈ। ਇਹ ਗੁੰਡਾਗਰਦੀ ਜਿਹੜੀ ਕੀਤੀ ਹੈ ਨਾ, ਵੀ ਇਹ ਮਹੱਲੇ 'ਚ ਹੋਣੀ ਨਹੀਂ ਚਾਹੀਦੀ। ਪੁਲਿਸ ਵਾਲਿਆਂ ਨੂੰ ਵੀ ਸੋਚਣਾ ਚਾਹੀਦਾ ਵਾ।
ਜੇ ਇਨਸਾਫ ਨਾ ਮਿਲਿਆ ਕੀ ਕਰੋਗੇ ਉਹਦੇ ਵਾਸਤੇ?
ਤੇ
ਮਹੱਲੇ ਵਾਲੇ ਇਕੱਠੇ ਹੋ ਕੇ ਥਾਣੇ ਜਾਓਗੇ?
ਹੁਣ ਥਾਣੇ ਅਸੀਂ ਤਾਂ ਜ਼ਰੂਰੀ ਪਹੁੰਚਾਉਣਾ ਵਾ, ਉਹਨਾਂ ਨੂੰ ਕਹੋ ਫੈਸਲਾ ਕਰੋ। ਤੇ ਹੁਣ ਕੁੜੀ ਇਕੱਲੀ ਆ, ਥਾਣੇਦਾਰਾਂ ਨੂੰ ਆਪ ਸੋਚਣਾ ਚਾਹੀਦਾ ਵਾ ਵੀ ਫੋਨ ਗਿਆ, ਤੁਸੀਂ ਕਿਉਂ ਨਹੀਂ ਆਏ?
ਅਸੀਂ ਜਦੋਂ ਫੋਨ ਕੀਤਾ ਪੁਲਿਸ
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਨਸਾਫ ਦੀ ਕਰਦੇ ਹਾਂ ਵੀ ਸਾਨੂੰ ਬਾਹਰੋਂ ਧਮਕੀਆਂ ਦਿੱਤੀਆਂ ਜਾਂਦੀਆਂ, ਅਸੀਂ ਮੁੰਡਾ ਮਰਾ ਦਾਂਗੇ, ਅਸੀਂ ਉਹ ਕਰ ਦਾਂਗੇ। ਸਾਡੇ ਕੋਲੇ ਰਿਕਾਰਡਿੰਗਾਂ ਵੀ ਪਈਆਂ ਨੇਗੀਆਂ ਵੀ ਬਾਹਰੋਂ ਮੁੰਡੇ ਫੋਨ ਕਰਦੇ ਆ ਵੀ ਸਾਨੂੰ ਫੋਨ ਆਇਆ ਕਿਸੇ ਮੁੰਡੇ ਦਾ, ਟਾਈਮ ਚੁਕਾਓ ਮੁੰਡਿਆਂ ਦਾ ਕਿੱਥੇ ਨੇ। ਉਧਰੋਂ ਪੁਲਿਸ ਵਾਲੇ ਕਹਿ ਰਹੇ ਨੇ, ਪਤਾ ਨਹੀਂ ਕੀ ਪੁੱਠਾ ਪੁੱਠਾ ਕਹਿ ਰਹੇ ਆ। ਜਿਹੜੇ ਮੁੰਡੇ ਗਏ ਆ ਸਗੋਂ ਉਹ ਬਿਠਾ ਲਏ ਉਹਨਾਂ ਨੂੰ ਕਿਸੇ ਨੂੰ, ਜਿਹੜੇ ਗਏ ਵੀ ਆ ਕਹਿੰਦੇ ਰਾਜੀਨਾਮਾ ਕਰਾ ਦਿੰਦੇ ਆ ਤੁਹਾਡਾ, ਅਸੀਂ ਤਾਂ ਇਦਾਂ ਦੇ ਵਿੱਚ ਪੈਣਾ ਨਹੀਂ ਚਾਹੁੰਦੇ ਸੀ ਕਿ ਚਲੋ ਹੱਥ ਜੋੜੇ ਪਰੇ ਸਾਡਾ ਖਹਿੜਾ ਛੁੱਟੇ। ਉੱਥੇ ਗਏ ਸਾਡੇ ਸਗੋਂ ਸਾਡੇ ਹੀ ਮੁੰਡੇ ਬਿਠਾ ਲਏ ਪੁਲਿਸ ਵਾਲਿਆਂ ਨੇ ਵੀ ਤੁਹਾਡੇ ਉੱਤੇ ਕੇਸ ਬਣਦਾ।
ਪੁਲਿਸ ਵਾਲੇ ਕੀ ਕਹਿੰਦੇ ਆ?
ਪੁਲਿਸ ਵਾਲੇ ਤਾਂ ਪਤਾ ਹੀ ਨਹੀਂ ਕੀ ਕਹਿ ਰਹੇ ਨੇਗੇ ਕਿ ਇਹ ਉੱਥੇ ਇਹ ਤਾਂ ਫੀਮ ਵੇਚਦੇ ਸੀਗੇ, ਫੀਮ ਵੇਚਣ ਗਏ ਸੀ, ਉਹ ਮੁੰਡੇ ਫੀਮ ਲੈਣ ਆਏ ਸੀ, ਆਹ ਕੁਛ ਇਦਾਂ ਦੀ ਗੱਲ ਕਰੀ ਜਾਂਦੇ ਆ।
ਤੁਹਾਨੂੰ ਕੀ ਕਹਿ ਰਹੇ ਆ? ਤੁਹਾਡਾ ਮੁੰਡਾ ਇਹ ਕੰਮ
ਮੇਰਾ ਮੁੰਡਾ ਤਾਂ ਜੌਬ ਕਰਦਾ।
ਕੋਈ ਬਲੇਮ ਤਾਂ ਲਾ ਰਹੇ ਤੁਹਾਡੇ ਤੇ?
ਪਤਾ ਹੀ ਨਹੀਂ ਸਾਨੂੰ ਖੁਦ ਨੂੰ ਨਹੀਂ ਪਤਾ ਕਿ ਪੁਲਿਸ ਵਾਲੇ ਕੀ ਬਲੇਮ ਸਾਡੇ ਤੇ ਲਾ ਰਹੇ ਨੇ, ਕਿਉਂ ਲਾ ਰਹੇ ਨੇ, ਕੀ ਰੀਜ਼ਨ ਆ, ਕੀ ਵਜ੍ਹਾ ਵਾ, ਕੀ ਰੰਜਿਸ਼ ਆ ਸਾਡੇ ਨਾਲ।
ਲੜਾਈ ਤਾਂ ਮੇਨ।
ਲੜਾਈ ਦੀ ਕੋਈ ਗੱਲ ਹੀ ਨਹੀਂ ਕਰਦਾ ਵੀ ਹਾਂ ਉਹਨਾਂ ਨੇ ਸਾਡੇ ਘਰੇ ਆ ਕੇ ਲੜਾਈ ਕੀਤੀ ਜਾਂ ਇੱਟਾਂ ਮਾਰੀਆਂ, ਇਸ ਚੀਜ਼ ਦੀ ਕੋਈ ਗੱਲ ਹੀ ਨਹੀਂ ਕਰਦਾ। ਉਹ ਉੱਥੇ ਰਿਪੋਰਟ ਲਿਖਾ ਕੇ ਆਏ ਨੇ ਉਹ ਦੂਜੀ ਪਾਰਟੀ ਵਾਲੇ ਕਿ ਆਹ ਆਹ ਗੱਲ ਆ ਸਾਡੇ ਨਾਲ, ਤਾਂ ਆਹ ਗੱਲ ਆ, ਅਸੀਂ ਤਾਂ ਘਰੇ ਫੀਮ ਲੈਣ ਆਏ ਸੀ, ਇੱਟਾਂ ਮਾਰ ਮਾਰ ਕੇ ਫੀਮ ਲੈਣ ਆਏ ਸੀ।
ਠੀਕ ਹੈ।
ਗੱਲਾਂ ਬਣਾ ਕੇ ਸਾਨੂੰ ਟੌਰਚਰ ਕੀਤਾ ਜਾਂਦਾ ਪੁਲਿਸ ਵੱਲੋਂ ਵੀ, ਉਹ ਗੁੰਡਾਗਰਾਂ ਵੱਲੋਂ, ਗੁੰਡਿਆਂ ਵੱਲੋਂ ਵੀ, ਸਾਰਿਆਂ ਵੱਲੋਂ ਸਾਨੂੰ ਟੌਰਚਰ ਕੀਤਾ। ਅਸੀਂ ਆਹ ਮੇਰੀ ਭਾਂਜੀ ਆ, ਇਹ ਇੰਨੇ ਦਿਨ ਪਰੇਸ਼ਾਨ ਇਹ ਤਾਂ ਰਹੀ ਆ, ਰਿਪੋਰਟ ਇਹਦੇ ਵੱਲੋਂ ਨਾ ਕਰਾ ਕੇ ਅਸੀਂ ਬੇਟੇ ਵੱਲੋਂ ਕਰਵਾਤੀ। ਉਦੋਂ ਮੌਕੇ ਤੇ PCR ਵਾਲੇ ਆ ਕੇ ਲੈ ਗਏ ਰਿਪੋਰਟ। ਤੇ ਅਸੀਂ ਤਾਂ ਉਦੋਂ ਦੇ ਆਪ ਖੁਦ ਘਰੋਂ ਬਾਹਰ ਆ। ਕਦੇ
ਕੋਈ ਮੌਕੇ ਜਿਹੜਾ ਅਫਸਰ ਆਇਆ ਸੀ ਉਹਦਾ ਕੀ ਨਾਮ ਸੀਗਾ?
ਮੌਕੇ ਤੇ PCR ਵਾਲੇ ਜਿਹੜੇ ਆਏ ਸੀ, ਮੈਨੂੰ ਨਹੀਂ ਪਤਾ ਕਿਹੜੇ PCR ਵਾਲੇ, ਉਦੋਂ ਬਾਅਦ ਚ ਅਮਰੀਕ ਸਿੰਘ ਆਇਆ ਸੀ।
ਕੋਈ ਮੋਟਰਸਾਈਕਲ ਨੰਬਰ ਹੋਊਗਾ ਕੋਈ ਉਹਨਾਂ ਦਾ
ਫਿਰ ਉਦੋਂ ਬਾਅਦ ਥਾਣੇ ਪੀਏਯੂ ਤੋਂ ਅਮਰੀਕ ਸਿੰਘ ਆਏ ਸੀ।
ਹਾਂਜੀ।
ਥਾਣੇ ਪੀਏਯੂ ਤੋਂ ਫਿਰ ਅਮਰੀਕ ਸਿੰਘ ਆਏ ਸੀ।
ਅਮਰੀਕ ਸਿੰਘ ਜੀ, ਮਤਲਬ ਜਿਹੜਾ ਕੇਸ ਤੁਹਾਡਾ ਜਿਹੜਾ ਕੇਸ ਹੈਂਡਲ ਕਰਦਾ ਪਿਆ ਵਾ, ਉਹ ਅਮਰੀਕ ਸਿੰਘ ਜੀ ਆ?
ਹਾਂਜੀ।
ਠੀਕ ਹੈ ਜੀ।
ਮਾਤਾ ਜੀ, ਇਹਨਾਂ ਦਾ ਜਿਹੜਾ ਬੇਟਾ, ਇਹਨਾਂ ਦਾ ਕੋਈ ਨਸ਼ਾ ਨੁਸ਼ਾ ਵੇਚਦਾ ਇਹ ਕੋਈ ਜਿਹੜਾ ਕਲੇਮ ਝੂਠਾ ਲਾ ਰਹੇ ਪੁਲਿਸ ਪ੍ਰਸ਼ਾਸਨ?
ਨਾ ਜੀ। ਨਹੀਂ ਨਹੀਂ ਜੀ, ਕੁਛ ਨਹੀਂ। ਮੈਂ ਤਾਂ 2 ਸਾਲ ਹੋ ਗਏ ਇਹਨਾਂ ਨੂੰ ਦੇਖਦੇ ਨੂੰ ਵਿਚਾਰਿਆਂ ਨੂੰ, ਕਦੇ ਗੱਲ ਨਹੀਂ ਇਹੋ ਜਿਹੀ ਸੁਣੀ। ਐਡਾ ਸਾਊ ਮੁੰਡਾ ਵਾ ਨਾ, ਕਿੰਨੀ ਦਫਾ ਨਿਕਲਦਾ ਉਨੀ ਚ ਪੈਰੀ ਹੱਥ ਲਾ ਕੇ ਨਿਕਲਦਾ, ਬਹੁਤ ਮੁੰਡਾ ਸਾਊ।
ਮਾਤਾ ਜੀ, ਕੋਈ ਏਦਾਂ ਦਾ ਕੋਈ ਹੋਰ ਚਾਂਸ ਹੋਇਆ, ਕਈ ਵਾਰ 2 ਮਹੀਨੇ ਬਾਅਦ ਲੜਾਈ ਹੋਵੇ, 3 ਮਹੀਨੇ ਬਾਅਦ ਲੜਾਈ ਹੋਵੇ, ਮੁੰਡਾ ਲੜਾਈ ਲੜੂਈ ਦੇ ਵਿੱਚ ਹੁੰਦਾ ਹੋਵੇ?
ਨਹੀਂ ਨਹੀਂ, ਇੱਥੇ ਤਾਂ ਕੋਈ ਨਹੀਂ ਹੋਇਆ। ਸਾਡੇ ਕੋਲ ਤਾਂ ਆਏ ਨੇ, ਮੁੰਡਾ ਬਹੁਤ ਵਧੀਆ ਵਾ।
ਠੀਕ ਹੈ ਜੀ।
ਹਾਂ, ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੋਈ।
ਮੋਟਰਸਾਈਕਲ ਦਾ ਸ਼ੋਰ ਮਰਵਾ ਦਿਓ, ਮੋਟਰਸਾਈਕਲ ਦਾ ਸ਼ੋਰ।